ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ Pendu rasoi silayi kadayi ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਧੋਵੀਂ ਮੂੰਗੀ ਦੀ ਦਾਲ। ਦਾਲ ਆਪਾਂ ਨੇ ਇੱਕ ਘੰਟਾ ਪਹਿਲਾਂ ਭਿਉਂ ਕੇ ਰੱਖਤੀ ਸੀਗੀ ਜੀ। ਹੁਣ ਚੰਗੀ ਤਰ੍ਹਾਂ ਚਾਰ ਪੰਜ ਵਾਰੀ ਵਾਸ਼ ਕਰਕੇ ਆਪਾਂ ਨੇ ਰੱਖ ਲਈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਾਣੀ। ਪਾਣੀ ਤੁਸੀਂ ਆਪਣੀ ਦਾਲ ਦੇ ਹਿਸਾਬ ਨਾਲ ਪਾ ਲਿਓ। ਮੈਂ ਜੀ ਪੌਣੀ ਕੌਲੀ ਲਈ ਆ ਦਾਲ ਦੀ ਤੇ ਚਾਰ ਕੌਲੀਆਂ ਪਾਈਆਂ ਨੇ ਇਹਦੇ ਵਿੱਚ ਪਾਣੀ ਦੀਆਂ। ਕੋਈ ਵੀ ਭਾਂਡਾ ਸੈੱਟ ਕਰ ਲਓ, ਜਿਹੜੀ ਕੌਲੀ ਪੌਣੀ ਦਾਲ ਦੀ ਪਾਈ ਹੈ ਉਹੀ ਚਾਰ ਕੌਲੀਆਂ ਪਾਈਆਂ ਨੇ ਪਾਣੀ ਦੀਆਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ। ਆਪਾਂ ਜੀ ਇਕੱਲਾ ਨਮਕ ਐਡ ਕਰਾਂਗੇ ਤੇ ਜਦੋਂ ਆਪਣੀ ਦਾਲ ਹੋ ਜੂਗੀ, ਬੋਇਲ ਹੋਣ ਲੱਗ ਜੂਗੀ, ਜਿਹੜੀ ਉੱਪਰ ਝੱਗ ਜਿਹੀ ਹੁੰਦੀ ਹੈ ਜੀ, ਆਪਾਂ ਉਹ ਉਤਾਰਾਂਗੇ। ਫਿਰ ਉਹ ਤੋਂ ਬਾਅਦ ਦੇ ਵਿੱਚ ਆਪਣੇ ਜਿਹੜੇ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ ਦੀ, ਆਪਾਂ ਉਹ ਪਾਵਾਂਗੇ। ਕਈ ਵਾਰ ਜੇ ਤਾਂ ਆਪਾਂ ਨੂੰ ਕਾਹਲੀ ਹੁੰਦੀ ਹੈ, ਫਿਰ ਤਾਂ ਜੀ ਆਪਾਂ ਕੁੱਕਰ ਦੇ ਵਿੱਚ ਵੀ ਬਣਾ ਲੈਂਦੇ ਹਾਂ ਦਾਲ, ਪਰ ਜ਼ਿਆਦਾਤਰ ਮੈਂ ਇਸ ਤਰ੍ਹਾਂ ਖੁੱਲ੍ਹੀ ਓ ਬਣਾਉਂਦੀ ਹੁੰਦੀ ਹਾਂ। ਖੁੱਲ੍ਹੀ ਬਣਾਈ ਦਾਲ ਇਸ ਤਰ੍ਹਾਂ ਵਧੀਆ ਰਹਿੰਦੀ ਹੈ। ਹਾਂਜੀ, ਆਹ ਦੇਖੋ ਜੀ ਆਪਣੀ ਜਿਹੜੀ ਦਾਲ ਆ ਨਾ, ਨਾਲੇ ਆਪਾਂ ਨੇ ਇੱਕ ਘੰਟਾ ਭਿਉਂਤੀ ਸੀ ਚੰਗੀ ਤਰ੍ਹਾਂ, ਚਾਰ ਪੰਜ ਵਾਰੀ ਪਾਣੀ ਪਾ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖੀ ਸੀ, ਫਿਰ ਵੀ ਉੱਪਰ ਇਹਦੇ ਆ ਝੱਗ ਜਿਹੀ ਆ ਜਾਂਦੀ ਹੈ ਜੀ। ਆਪਾਂ ਇਹਨੂੰ ਝੱਗ ਆ ਜਿਹੜੀ ਇਹਨੂੰ ਉਤਾਰ ਦਾਂਗੇ। ਉਸੇ ਕਰਕੇ ਆਪਾਂ ਇਕੱਲਾ ਨਮਕ ਪਾਇਆ ਸੀ ਤੇ ਬਾਕੀ ਮਸਾਲੇ ਨਹੀਂ ਸੀ ਪਾਏ। ਜਦੋਂ ਜੀ ਆਪਾਂ ਕੁੱਕਰ ਦੇ ਵਿੱਚ ਬਣਾਉਂਦੇ ਹਾਂ ਦਾਲ, ਫਿਰ ਇਹ ਝੱਗ ਝੁੱਗ ਜੀ ਆਪਣੀ ਸਬਜ਼ੀ ਦੇ ਜੀ ਦਾਲ ਦੇ ਦਾਲ ਦੇ ਵਿੱਚ ਹੀ ਘੁਲ ਜਾਂਦੀ ਹੈ। ਇਸ ਕਰਕੇ ਆਪਾਂ ਦਾਲ ਨੂੰ ਖੁੱਲ੍ਹੀ ਬਣਾਉਂਦੇ ਹੁੰਦੇ। ਆਪਾਂ ਜੀ ਸਾਰੀ ਝੱਗ ਆ ਜਿਹੜੀ ਇਹਨੂੰ ਉਤਾਰ ਦਾਂਗੇ। ਆਪਾਂ ਨਾਲ ਦੀ ਨਾਲ ਸਾਰੀ ਝੱਗ ਨੂੰ ਉਤਾਰ ਦਾਂਗੇ। ਇਹੀ ਫਾਇਦਾ ਜੀ ਆਪਣੇ ਦਾਲ ਖੁੱਲ੍ਹੀ ਰੱਖ ਕੇ ਬਣਾਉਣ ਦਾ, ਕੁੱਕਰ ਦੇ ਵਿੱਚ ਫਿਰ ਵਿੱਚ ਹੀ ਮਿਕਸ ਹੋ ਜਾਂਦੀ ਹੈ। ਬਸ ਸਾਰੀ ਦਾਲ ਉਤਾਰ ਕੇ ਮੈਲ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਪਾਂ ਨੇ ਸਾਰੀ ਮੈਲ ਉਤਾਰਤੀ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਹਲਦੀ, ਨਮਕ ਜੀ ਆਪਣਾ ਪਹਿਲਾਂ ਪਾਇਆ ਹੋਇਆ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਗਰਮ ਮਸਾਲਾ, ਥੋੜ੍ਹਾ ਜਿਹਾ ਪਾ ਦਾਂਗੇ ਜੀ ਧਨੀਆ ਪਾਊਡਰ। ਹਾਂਜੀ, ਦਾਲ ਆਪਣੀ ਬੋਇਲ ਹੋਣ ਲੱਗ ਗਈ। ਆਪਾਂ ਜੀ ਇੱਕ ਕੱਟਿਆ ਹੋਇਆ ਪਿਆਜ਼ ਵੀ ਇਹਦੇ ਵਿੱਚੇ ਪਾ ਦਾਂਗੇ। ਥੋੜ੍ਹਾ ਜਿਹਾ ਲਸਣ ਵੀ ਜੀ ਆਪਾਂ ਨੇ ਕੱਟ ਕੇ ਵਿੱਚੇ ਸਿੱਟਤਾ ਸੀ।
ਹਾਂਜੀ, ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਵੀ ਵਿੱਚੇ ਪਾ ਦਾਂਗੇ। ਇਸ ਤਰ੍ਹਾਂ ਖੁੱਲ੍ਹੀ ਰੱਖ ਕੇ ਜੀ ਦਾਲ ਬਣਾ ਕੇ ਜ਼ਰੂਰ ਤੁਸੀਂ ਵੀ ਦੇਖਿਓ, ਟਰਾਈ ਕਰਿਓ। ਕੁੱਕਰ ਦੇ ਨਾਲੋਂ ਵੀ ਵਧੀਆ ਦਾਲ ਬਣਦੀ ਹੈ ਜੀ। ਆਪਾਂ ਇਹਨੂੰ ਢੱਕ ਦਾਂਗੇ ਜੀ, ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ, ਫਿਰ ਥੋੜ੍ਹੀ ਜਿਹੀ ਮਿੱਠੀ ਮਿੱਠੀ ਗੈਸ 'ਤੇ ਆਪਣੀ ਬਣੀ ਜਾਊਗੀ ਸਬਜ਼ੀ। ਹਾਂਜੀ, ਦਾਲ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਦਾਲ ਨੂੰ ਚੈੱਕ ਕਰਦੇ ਰਹਾਂਗੇ। ਆਪਾਂ ਇਹਦਾ ਢੱਕਣ ਲਾ ਕੇ ਦੇਖਦੇ ਹਾਂ ਜੀ। ਵਿੱਚ ਕੜਛੀ ਫੇਰ ਦਾਂਗੇ ਜੀ। ਪਾਣੀ ਆਪਾਂ ਨੂੰ ਵੱਧ ਘੱਟ ਲੱਗੂਗਾ, ਆਪਾਂ ਹੋਰ ਪਾ ਦਾਂਗੇ ਜੀ। ਥੋੜ੍ਹਾ ਜਿਹਾ ਪਾਣੀ ਹੋਰ ਪਊਗਾ। ਆਪਣੀ ਪੌਣੀ ਕੌਲੀ ਸੀਗੀ ਜੀ ਦਾਲ ਦੀ, ਚਾਰ ਕੌਲੀਆਂ ਪਾਣੀ ਦੀਆਂ ਪਾਈਆਂ ਸੀ। ਇੱਕ ਕੌਲੀ ਹੋਰ ਪੈ ਜੂਗੀ ਪਾਣੀ ਦੀ, ਆਪਾਂ ਉਹ ਵੀ ਪਾਉਣੇ ਆ। ਹਾਂਜੀ, ਗਰਮ ਕਰਕੇ ਰੱਖਿਆ, ਗਰਮ ਪਾਵਾਂਗੇ। ਆਪਣੀ ਕੋਈ ਵੀ ਦਾਲ ਸਬਜ਼ੀ ਜਦੋਂ ਬਣ ਰਹੀ ਹੁੰਦੀ ਹੈ ਜੀ, ਆਪਾਂ ਪਾਣੀ ਵਿੱਚ ਐਡ ਕਰਨਾ ਹੋਵੇ, ਆਪਾਂ ਵਿੱਚ ਠੰਡਾ ਪਾਣੀ ਨਹੀਂ ਪਾਉਣਾ ਹੈਗਾ ਜੀ। ਆਪਾਂ ਪਾਣੀ ਥੋੜ੍ਹਾ ਜਿਹਾ ਗਰਮ ਕਰਕੇ ਪਾਵਾਂਗੇ। ਹਾਂਜੀ, ਇੱਧਰ ਨਾਲ ਹੀ ਜੀ ਆਪਾਂ ਨੇ ਤੜਕਣੀ ਬਾਟੀ ਦੇ ਵਿੱਚ ਪਾਣੀ ਰੱਖਿਆ ਸੀ ਗਰਮ, ਅਤੇ ਆਪਾਂ ਪਾਣੀ ਹੈਗਾ ਥੋੜ੍ਹਾ ਜਿਹਾ ਕੋਸਾ ਜਿਹਾ, ਜ਼ਿਆਦਾ ਗਰਮ ਵੀ ਨਹੀਂ ਹੈਗਾ, ਜ਼ਿਆਦਾ ਠੰਡਾ ਵੀ ਨਹੀਂ ਹੈਗਾ, ਉਹ ਐਡ ਕਰ ਦਾਂਗੇ। ਹੁਣ ਆਪਾਂ ਢੱਕ ਦਾਂਗੇ ਜੀ ਦਾਲ ਨੂੰ। ਹਾਂਜੀ, ਦਾਲ ਆਪਣੀ ਬਣ ਰਹੀ ਹੈ ਜੀ। ਆਪਾਂ ਇੱਕ ਦੋ ਵਾਰੀ ਚੈੱਕ ਕਰਾਂਗੇ। ਬਸ ਜੀ, ਦੋ ਕੁ ਮਿੰਟ ਹੋਰ ਲੱਗਣਗੇ, ਦਾਲ ਆਪਣੀ ਬਿਲਕੁਲ ਬਣ ਕੇ ਤਿਆਰ ਆ। ਦੋ ਕੁ ਮਿੰਟ ਦੇ ਵਿੱਚ ਹੋਰ ਘੁਲ ਜੂਗੀ। ਆਪਾਂ ਢੱਕ ਦਿੰਦੇ ਹਾਂ। ਗੈਸ ਨੂੰ ਸਿਮ ਕਰ ਦਾਂਗੇ ਜੀ, ਸਿਮ 'ਤੇ ਬਣ ਜੂਗੀ। ਆਪਾਂ ਨੂੰ ਜੀ ਹੋਰ ਪਾਣੀ ਪਾਉਣ ਦੀ ਵੀ ਲੋੜ ਨਹੀਂ ਹੈਗੀ। ਅਤੇ ਆਪਣੀ ਦਾਲ ਬਣ ਰਹੀ ਹੈ, ਨਾਲ ਦੀ ਨਾਲ ਜੀ ਆਪਾਂ ਨੇ ਆਟਾ ਗੁੰਨ ਕੇ ਤਿਆਰ ਕਰ ਲਿਆ, ਨਾਲ ਦੀ ਨਾਲ ਬਣਾਵਾਂਗੇ ਪ੍ਰਸ਼ਾਦੇ। ਦਾਲ ਨੂੰ ਜੀ ਆਪਾਂ ਤੜਕਾ ਬਿਲਕੁਲ ਨਹੀਂ ਲਾਉਣਾ ਹੈਗਾ। ਹਾਂਜੀ, ਆਪਣੀ ਧੋਵੀਂ ਮੂੰਗੀ ਦੀ ਦਾਲ ਬਣ ਕੇ ਤਿਆਰ ਆ ਜੀ। ਤੇ ਆਪਾਂ ਗੈਸ ਨੂੰ ਕਰ ਦਾਂਗੇ ਜੀ ਬੰਦ। ਆਪਾਂ ਦਾਲ ਨੂੰ ਬਿਲਕੁਲ ਵੀ ਕੋਈ ਤੜਕਾ ਨਹੀਂ ਲਾਇਆ ਜੀ, ਲਸਣ ਪਿਆਜ਼ ਵਿੱਚੇ ਪਾਤਾ ਸੀ, ਵਿੱਚ ਹੀ ਪਾਤੇ ਸੀ ਸਾਰੇ ਮਸਾਲੇ।